ਤਿੰਨ ਦੱਦੇ ਮੰਗ ਲੈਣਾ। ਜੀਵਨ ਦੀ ਕੋਈ ਐਸੀ ਦਾਤ ਨਹੀਂ ਜਿਹੜੀ ਤੁਹਾਡੀ ਝੋਲੀ 'ਚ ਨਾ ਪੈ ਜਾਵੇ। ਗੁਰੂ ਕੇ ਸਿੱਖੋ, ਤਿੰਨ ਦੱਦੇ। ਕਈਆਂ ਦੇ ਮਨ ਵਿੱਚ ਇੱਕ ਸਵਾਲ ਪੈਦਾ ਹੋਏਗਾ ਵੀ ਦੱਦੇ ਹੀ ਕਿਉਂ? ਪੈਂਤੀ ਅੱਖਰੀ ਦੇ ਵਿੱਚੋਂ ਕੇਵਲ ਦੱਦੇ ਲਫ਼ਜ਼ ਦੀ ਚੋਣ ਹੀ ਕਿਉਂ ਕਰਨੀ? ਅਸੀਂ ਕੌਣ ਆ ਜੀ? ਦੱਦੇ ਤੋਂ ਦੀਨ, ਮੰਗਤੇ, ਭਿਖਾਰੀ, ਜਾਚਕ, ਬੈਗਰਸ। ਤੇ ਗੁਰੂ ਕੌਣ ਹੈ? ਦੱਦੇ ਤੋਂ ਦਾਤਾ। ਹਮ ਦੀਨ ਤੁਮ ਜੁਗ ਜੁਗ ਦਾਤੇ। ਤੇ ਮੰਗਣਾ ਕੀ ਹੈ ਜੀ? ਦੱਦੇ ਤੋਂ ਦਾਨ। ਮੰਗਣ ਵਾਲਾ ਦੱਦੇ ਤੋਂ ਦੀਨ, ਦੇਣ ਵਾਲਾ ਦੱਦੇ ਤੋਂ ਦਾਤਾ, ਤੇ ਮੰਗਣਾ ਕੀ ਹੈ? ਦੱਦੇ ਤੋਂ ਦਾਨ। ਇਸ ਕਰਕੇ ਬੇਨਤੀ ਕੀਤੀ, ਤਿੰਨ ਦੱਦੇ ਮੰਗ ਲਿਓ, ਜੀਵਨ ਵਿੱਚ ਬੜੇ ਕੰਮ ਆਉਣਗੇ। ਕੇਵਲ ਬੋਲ ਕੇ ਲੰਘਾਂ, ਬਹੁਤੀ ਡਿਟੇਲ ਨਹੀਂ। ਪਹਿਲਾ ਦੱਦਾ, ਦਰਗਾਹੀ ਦਾਤਾਂ। ਹੇ ਸਤਿਗੁਰੂ ਜੀ, ਬਖਸ਼ਿਸ਼ ਕਰਕੇ ਮੈਨੂੰ ਉਹ ਦਾਤਾਂ ਬਖਸ਼ ਕੇ ਨਿਵਾਜਣਾ ਜਿਹੜੀਆਂ ਧੁਰ ਦਰਗਾਹ ਦੇ ਵਿੱਚ ਕੰਮ ਆਉਂਦੀਆਂ ਨੇ, ਜਿਨ੍ਹਾਂ ਦਾਤਾਂ ਦੇ ਸਦਕੇ ਧੁਰ ਦਰਗਾਹ ਦੇ ਨਾਲ ਸਾਡੀ ਸਾਂਝ ਪੈਂਦੀ। ਅੰਮ੍ਰਿਤ ਵੇਲੇ ਦਾ ਜਾਗਣਾ, ਅੰਮ੍ਰਿਤ ਵੇਲੇ ਦਾ ਇਸ਼ਨਾਨ, ਅੰਮ੍ਰਿਤ ਵੇਲੇ ਦਾ ਚੌਂਕੜਾ, ਗੁਰਮੰਤਰ ਦਾ ਅਭਿਆਸ, ਅੰਮ੍ਰਿਤ ਦੀਆਂ ਬਾਣੀਆਂ, ਨਿਤਨੇਮ ਦੀਆਂ ਬਾਣੀਆਂ, ਅੰਮ੍ਰਿਤ ਦੀ ਦਾਤ, ਇਹ ਧੁਰ ਦਰਗਾਹ ਦੀਆਂ ਸਾਂਝਾਂ ਨੇ। ਆ ਦਿਹਾੜਾ ਆ ਰਿਹਾ, ਪੰਥ ਦੇ ਮਹਾਨ ਸ਼ਹੀਦ, ਬ੍ਰਹਮ ਗਿਆਨਤਾ ਦੀ ਮੂਰਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਹੱਥ ਜੋੜ ਬੇਨਤੀ ਕਰਨ ਲੱਗਾ, ਕਦੇ ਜੀਵਨ ਪੜ੍ਹੋ ਨਾ ਐਸੇ ਮਹਾਨ ਯੋਧੇ ਦਾ। ਕਲਗੀਧਰ ਪਾਤਸ਼ਾਹ ਦੇ ਹੱਥੋਂ ਅੰਮ੍ਰਿਤ ਪਾਨ ਕਰਕੇ ਜੀਵਨ ਦੇ ਵਿੱਚ ਐਸੇ ਰੰਗ ਲੱਗੇ, ਐਸੀ ਕਿਰਪਾ ਵਰਤੀ, ਅੱਜ ਜਿੱਥੇ ਕਲਗੀਧਰ ਪਾਤਸ਼ਾਹ ਦਾ ਜ਼ਿਕਰ ਆਉਂਦਾ ਹੈ, ਉੱਥੇ ਉਹਨਾਂ ਦੇ ਲਾਡਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜ਼ਿਕਰ ਨਾਲ ਹੁੰਦਾ। ਤੇ ਕੌਮ ਨੂੰ ਹੱਥ ਜੋੜ ਕੇ ਇੱਕ ਬੇਨਤੀ ਕਰਦੇ ਹਾਂ, ਗੁਰੂ ਸਾਹਿਬ ਦੇ ਦਿਹਾੜੇ, ਸ਼ਹੀਦ ਸਿੰਘਾਂ ਸਿੰਘਣੀਆਂ ਦੇ ਦਿਹਾੜੇ ਕੇਵਲ ਗੱਲਾਂ ਬਾਤਾਂ ਨਾਲ ਨਹੀਂ ਮਨਾਉਣੇ। जिनके दिन मनाते हो उनकी बात भी मानो। ਬਾਬਾ ਦੀਪ ਸਿੰਘ ਜੀ ਵਰਗਾ ਕੋਈ ਨਹੀਂ ਹੋ ਸਕਦਾ। ਕੌਮ ਦੇ ਜਿੰਨੇ ਵੀ ਸ਼ਹੀਦ ਨੇ ਉਹਨਾਂ ਵਰਗਾ ਕੋਈ ਨਹੀਂ ਹੋ ਸਕਦਾ। ਪਰ ਹੱਥ ਜੋੜ ਬੇਨਤੀ ਕਰਾਂ, ਇੱਕ ਦੋ ਪਰਸੈਂਟ ਚਾਰ ਪਰਸੈਂਟ ਉਹਨਾਂ ਦੇ ਮਾਰਗ ਤੇ ਕਦਮ ਪੁੱਟਣ ਦਾ ਯਤਨ ਤੇ ਕੀਤਾ ਜਾ ਸਕਦਾ ਹੈ ਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਬਾ ਦੀਪ ਸਿੰਘ ਜੀ ਦੇ ਆਗਮਨ ਦਿਹਾੜੇ ਨੂੰ ਮੁੱਖ ਰੱਖ ਕੇ ਸਤਾਈ ਜਨਵਰੀ ਸਵੇਰੇ ਨੌਂ ਵਜੇ ਸ਼ਹੀਦਗੰਜ ਸਾਹਿਬ ਧੰਨ ਬਾਬਾ ਦੀਪ ਸਿੰਘ ਜੀ ਇਸ ਪਾਵਨ ਸਥਾਨ ਤੇ ਅੰਮ੍ਰਿਤ ਸੰਚਾਰ ਦਾ ਉਪਰਾਲਾ ਕੀਤਾ। ਪੰਜਾਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕਰਨਾ ਗੁਰੂ ਗ੍ਰੰਥ ਸਾਹਿਬ ਦੀ ਸਰਪ੍ਰਸਤੀ ਹੇਠ। ਪ੍ਰਥਮ ਰਹਿਤ ਇਹ ਜਾਨ ਖੰਡੇ ਕੀ ਪਾਹੁਲ ਛਕੇ। ਪਹਿਲੀ ਗੱਲ ਹੀ ਖੰਡੇ ਤੋਂ ਸ਼ੁਰੂ ਹੋਈ ਹੈ, ਖੰਡੇ ਦੀ ਪਾਹੁਲ ਤੋਂ ਸ਼ੁਰੂ ਹੋਈ ਹੈ। ਪ੍ਰਥਮ, ਵੈਰੀ ਫਸਟ। ਸੋਈ ਸਿੰਘ ਪ੍ਰਧਾਨ ਅਵਰ ਨਾ ਪਾਹੁਲ ਜੋ ਲਏ। ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਚਾਰ ਦਿਹਾੜੇ ਸ਼ਹੀਦਾਂ ਦੇ ਦਿਨ ਮਨਾ ਕੇ ਉਸ ਤੋਂ ਬਾਅਦ ਜੇ ਅਸੀਂ ਫੇਰ ਰੰਗ ਰਲੀਆਂ ਵਿੱਚ ਖੱਚਤ ਹੋਏ ਹਾਂ ਤੇ ਕਾਹਦੇ ਦਿਹਾੜੇ ਮਨਾਏ? ਜੇ ਦਿਹਾੜੇ ਮਨਾਏ ਸਫਲ ਕਰਨੇ ਨੇ ਤੇ ਗੁਰੂ ਦੇ ਸਿੱਖਾਂ ਦੇ ਦਰਸਾਏ ਹੋਏ ਮਾਰਗ ਤੇ, ਗੁਰੂ ਪੂਰੇ ਦੇ ਦਰਸਾਏ ਹੋਏ ਮਾਰਗ ਤੇ ਕਦਮ ਪੁੱਟੀਏ। ਤਿਆਰ ਬਰ ਤਿਆਰ ਹੋ ਕੇ ਅੰਮ੍ਰਿਤ ਛਕਣ ਦੇ ਲਈ ਸਮੇਂ ਸਿਰ ਪਹੁੰਚੋਗੇ ਨਾ ਤੇ ਸੱਚ ਜਾਣਨਾ ਮੇਰੇ ਕਲਗੀਧਰ ਪਾਤਸ਼ਾਹ ਤੇ ਗੁਰੂ ਦੇ ਪਿਆਰੇ ਸ਼ਹੀਦ ਸਿੰਘ ਬੜੇ ਪ੍ਰਸੰਨ ਹੋਣਗੇ। ਇਹ ਮੇਰੇ ਬੱਚੇ ਨੇ, ਮੇਰੀ ਬੱਚੀ ਨੇ ਕੇਵਲ ਗੱਲਾਂ ਨਾਲ ਜਨਮ ਦਿਹਾੜਾ ਨਹੀਂ ਮਨਾਇਆ, ਆਗਮਨ ਦਿਹਾੜਾ ਨਹੀਂ ਮਨਾਇਆ, ਬਲਕਿ ਆਪਣੇ ਆਪ ਨੂੰ ਵੀ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਸਮਰਪਿਤ ਕੀਤਾ। ਸੋ ਪਾਤਸ਼ਾਹ ਬਖਸ਼ਿਸ਼ ਕਰਕੇ ਇੱਥੇ ਇਹੋ ਗੱਲ ਸਮਝਾਉਂਦੇ ਨੇ। ਪਹਿਲਾਂ ਬੇਨਤੀ ਕੀਤੀ, ਪਹਿਲਾ ਦੱਦਾ ਦਰਗਾਹੀ ਦਾਤਾਂ, ਹੱਥੀਂ ਸੇਵਾ, ਸੰਗਤ ਵਿੱਚ ਆਉਣਾ, ਦਸਵੰਧ ਕੱਢ ਕੇ ਭਲੇ ਪਾਸੇ ਲਾਉਣਾ, ਦਰਗਾਹੀ ਦਾਤਾਂ। ਦੂਜਾ ਦੱਦਾ ਮੰਗਿਓ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚੋਂ ਦੁਨਿਆਵੀ ਦਾਤਾਂ। ਸੰਸਾਰ ਦੇ ਵਿੱਚ ਜਿਉਣ ਦੇ ਲਈ ਘਰ, ਪਰਿਵਾਰ, ਰਹਿਣ ਨੂੰ ਮਕਾਨ ਵੀ, ਭੋਜਨ ਵੀ, ਚੰਗੇ ਬਸਤਰ ਵੀ, ਸਭ ਕੁਝ ਚਾਹੀਦਾ। ਇਹ ਦੁਨਿਆਵੀ ਦਾਤਾਂ ਨੇ, ਦੁਨੀਆ ਦੇ ਵਿੱਚ ਜੀਣ ਦੇ ਲਈ ਸਾਡੇ ਕੰਮ ਆਉਂਦੀਆਂ ਨੇ। ਸਭ ਕੁਝ ਗੁਰੂ ਦੇ ਚਰਨਾਂ ਵਿੱਚੋਂ ਮੰਗਣਾ। ਭਗਤਾਂ ਨੇ ਤਾਂ ਰਸੋਈ ਦਾ ਸਮਾਨ ਤੱਕ ਮੰਗ ਲਿਆ, ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ, ਪਨੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ, ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਕਿਹੜੀ ਚੀਜ਼ ਨਹੀਂ ਮੰਗੀ? ਪਰ ਇੱਕ ਗੱਲ ਦਾ ਧਿਆਨ ਰੱਖਿਓ, ਪਹਿਲੇ ਨੰਬਰ ਤੇ ਦਰਗਾਹੀ ਦਾਤਾਂ ਮੰਗਣੀਆਂ, ਦੁਨਿਆਵੀ ਦਾਤਾਂ ਨਹੀਂ। ਉਹ ਦਾਤਾਂ ਜਿਨ੍ਹਾਂ ਦੇ ਸਦਕੇ ਗੁਰੂ ਦੇ ਚਰਨਾਂ ਨਾਲ ਪ੍ਰੇਮ ਪਵੇ, ਤੁਰ ਦਰਗਾਹ ਦੇ ਨਾਲ ਸਾਂਝ ਪਵੇ। ਦਰਗਾਹੀ ਦਾਤਾਂ, ਦੁਨਿਆਵੀ ਦਾਤਾਂ ਤੇ ਤੀਜਾ ਦੱਦਾ ਭੁੱਲ ਨਾ ਜਾਇਓ, ਜੇ ਤੀਜਾ ਦੱਦਾ ਨਾ ਨਾ ਮੰਗਿਆ ਤੇ ਪਹਿਲੇ ਦੋ ਦੱਦਿਆਂ ਦਾ ਆਨੰਦ ਨਹੀਂ ਮਾਣ ਸਕੋਗੇ ਸਾਧ ਸੰਗਤ ਜੀ। ਉਹ ਹੈ ਦੇਹ ਅਰੋਗਤਾ। ਦੇਹ ਅਰੋਗ ਹੋਏਗੀ ਤੇ ਦਰਗਾਹੀ ਦਾਤਾਂ ਦਾ ਆਨੰਦ ਮਾਣਿਆ ਜਾ ਸਕੇਗਾ। ਦੇਹ ਅਰੋਗ ਹੋਏਗੀ ਤੇ ਦੁਨਿਆਵੀ ਦਾਤਾਂ ਦਾ ਆਨੰਦ ਮਾਣਿਆ ਜਾ ਸਕੇਗਾ। ਮੈਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੈਠ ਕੇ ਦਾਅਵੇ ਨਾਲ ਇਹ ਗੱਲ ਕਹਿਣ ਲੱਗਾ, ਜਿਸ ਦਿਨ ਸਿੱਖ ਨੂੰ ਇਹ ਤਿੰਨ ਦੱਦੇ ਮੰਗਣ ਦੇ ਜਾਚ ਆ ਗਈ ਨਾ, ਸੰਸਾਰ ਦਾ ਕੋਈ ਐਸਾ ਪਦਾਰਥ ਨਹੀਂ ਜਿਹੜਾ ਸਿੱਖ ਦੀ ਝੋਲੀ ਵਿੱਚ ਨਾ ਪੈ ਜਾਵੇ। ਸਭ ਕੁਝ ਵਿੱਚੇ ਆ ਜਾਏਗਾ, ਪਰ ਮੰਗਿਓ ਸ਼ਰਧਾ ਦੇ ਨਾਲ, ਮੰਗਿਓ ਹਲੀਮੀ ਦੇ ਨਾਲ, ਕਾਹਲੇ ਨਾ ਪਿਓ। ਗੁਰੂ ਦੇਵਨਹਾਰ ਦਾਤਾਰ ਹੈ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ।